ਉਸ ਮੀਟਿੰਗ ਦੇ ਵਿੱਚ ਕੁਝ ਅਜਿਹੇ ਇਲਜ਼ਾਮਬਾਜ਼ੀਆਂ ਕੀਤੀਆਂ ਗਈਆਂ ਸੀ ਜਿਹੜੀਆਂ ਕਿ ਪਾਰਟੀ ਨੂੰ ਬਹੁਤ ਨੁਕਸਾਨ ਕਰਦੀਆਂ ਨੇ। ਅਸੀਂ ਸਮਝਦੇ ਹਾਂ ਕਿ ਉਹ ਮੀਟਿੰਗ ਜਿਹੜੀ ਕੀਤੀ ਗਈ ਸੀ, ਉਹ ਮੀਟਿੰਗ ਨਾ ਤਾਂ ਬਲਾਕ ਪਾਤੜਾਂ ਦੇ ਬਲਾਕ ਪ੍ਰਧਾਨ ਨੂੰ ਉਸ ਮੀਟਿੰਗ ਬਾਰੇ ਕੋਈ ਜਾਣਕਾਰੀ ਸੀ, ਨਾ ਉਸ ਮੀਟਿੰਗ ਬਾਰੇ ਮੈਨੂੰ ਕੋਈ ਜਾਣਕਾਰੀ ਸੀ, ਨਾ ਉਸ ਮੀਟਿੰਗ ਬਾਰੇ ਜ਼ਿਲ੍ਹਾ ਪ੍ਰਧਾਨ ਨੂੰ ਕੋਈ ਜਾਣਕਾਰੀ ਸੀ। ਅਸੀਂ ਸਟੇਟ ਤੋਂ ਵੀ ਪਤਾ ਕੀਤਾ, ਸਾਡੀ ਸਟੇਟ ਲੀਡਰਸ਼ਿਪ ਤੋਂ, ਉੱਥੋਂ ਵੀ ਕੋਈ ਜਾਣਕਾਰੀ ਨਹੀਂ ਸੀ। ਔਰ ਘੱਗਾ ਬਲਾਕ ਦੇ ਪ੍ਰਧਾਨ ਨੇ ਆ ਕੇ ਮੀਟਿੰਗ ਕੀਤੀ ਹੈ। ਅਸੀਂ ਸਮਝਦੇ ਹਾਂ ਕਿ ਇਹੋ ਜਿਹੀਆਂ ਕਾਰਵਾਈਆਂ ਜਿਹੜੀਆਂ ਨੇ, ਉਹ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਲੀਆਂ ਕਾਰਵਾਈਆਂ ਨੇ, ਇਹ ਤੋਂ ਬਚਣਾ ਚਾਹੀਦਾ। ਪਰ ਇਹਦੇ ਨਾਲ ਨਾਲ ਮੈਂ ਇਹ ਵੀ ਸਮਝਦਾ ਕਿ ਉਹਨਾਂ ਵਿੱਚ ਬਹੁਤ ਸਾਰੇ ਸਾਡੇ ਕਾਂਗਰਸੀ ਵੀਰ ਸੀ ਜਿਹੜੇ ਕਿ ਸਾਡੇ ਪਰਿਵਾਰ ਦੇ ਮੈਂਬਰ ਨੇ। 2022 ਦੇ ਇਲੈਕਸ਼ਨ ਦੇ ਵਿੱਚ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੀਡਰ ਸਾਹਿਬਾਨ ਨੇ ਪਾਰਟੀ ਦਾ ਸਾਥ ਦਿੱਤਾ ਸੀ, ਪਾਰਟੀ ਦੇ ਨਾਲ ਚੱਲੇ ਸੀ। ਪਰ ਕੁਝ ਕੁ ਲੀਡਰ ਸਾਹਿਬਾਨ ਜਿਹੜੇ ਉੱਥੇ ਬੋਲੇ ਨੇ ਜਾਂ ਜਿਹੜੇ ਉੱਥੇ ਬੈਠੇ ਸੀ, ਉਹਨਾਂ ਨੇ 2024 ਦੇ ਵਿੱਚ ਡਾਕਟਰ ਧਰਮਵੀਰ ਗਾਂਧੀ ਦੀ ਇਲੈਕਸ਼ਨ ਦੇ ਵਿੱਚ ਪਾਰਟੀ ਦਾ ਨੁਕਸਾਨ ਕੀਤਾ ਹੈ। ਪਾਰਟੀ ਦੇ ਨਾਲ ਨਹੀਂ ਚੱਲੇ, ਪਾਰਟੀ ਦੀ ਆਈਡੀਓਲੋਜੀ ਦੇ ਮੁਤਾਬਕ ਨਹੀਂ ਚੱਲੇ, ਪਾਰਟੀ ਦੀਆਂ ਗਤੀਵਿਧੀਆਂ ਦੇ ਮੁਤਾਬਕ ਜਿਹੜੀ ਪਾਰਟੀ ਦੀਆਂ ਪਾਲਿਸੀਆਂ ਸੀ ਉਹਨੂੰ ਅਡੋਪਟ ਨਹੀਂ ਕੀਤਾ। ਉਹਦੇ ਉਲਟ ਜਾ ਕੇ ਵਿਰੋਧੀ ਪਾਰਟੀਆਂ ਨੂੰ ਉਹਨਾਂ ਨੇ ਜਿਹੜਾ ਹੈ ਉਹਨਾਂ ਦੇ ਹੱਕ ਦੇ ਵਿੱਚ ਭੁਗਤਣ ਦੀ ਕੋਸ਼ਿਸ਼ ਕੀਤੀ ਆ। ਉਹਦੇ ਵਿੱਚ ਇੱਕ ਵਿਅਕਤੀ ਹੈ ਡੇਜੀ, ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਆਪਣੇ ਕਿਸੇ ਰਿਸ਼ਤੇਦਾਰ ਦੇ ਵਾਸਤੇ, ਜੋ ਕਿ ਬੀਜੇਪੀ ਦਾ ਕੈਂਡੀਡੇਟ ਸੀ, ਉਹਦੇ ਵਾਸਤੇ ਵੋਟਾਂ ਮੰਗ ਰਿਹਾ ਸੀ। ਦੂਜਾ ਵਿਅਕਤੀ, ਕੀ ਨਾਂ ਜੀ ਉਹਦਾ, ਬਿੱਲਾ ਅਰੋੜਾ, ਉਹ ਲੁਧਿਆਣਾ ਦੇ ਵਿੱਚ ਵੋਟਾਂ ਮੰਗ ਰਿਹਾ ਸੀ ਰਵਨੀਤ ਬਿੱਟੂ ਦੇ ਲਈ, ਬੀਜੇਪੀ ਦੇ ਲਈ। ਔਰ ਤੀਜਾ ਵਿਅਕਤੀ ਨਰਿੰਦਰ ਸਿੰਗਲਾ, ਉਹ ਵਿਅਕਤੀ ਮਹਾਰਾਣੀ ਸਭਾ ਦੇ ਲਈ ਪਾਤੜਾਂ ਸ਼ਹਿਰ ਦੇ ਵਿੱਚ ਵੋਟਾਂ ਮੰਗ ਰਿਹਾ ਸੀ ਔਰ ਸ਼ਰੇਆਮ ਕਹਿ ਰਿਹਾ ਸੀ ਕਿ ਮੈਂ ਆਪਣੇ ਵਾਰਡ ਦੇ ਵਿੱਚੋਂ ਔਰ ਪਾਤੜਾਂ ਸ਼ਹਿਰ ਦੇ ਵਿੱਚੋਂ ਮਹਾਰਾਣੀ ਸਾਹਿਬ ਨੂੰ ਜਿਤਾ ਕੇ ਭੇਜਣਾ। ਸੋ ਮੈਂ ਸਮਝਦਾ ਕਿ ਇਹੋ ਜਿਹੇ ਲੋਕ, ਜਿਹਨੇ ਲੋਕਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਵਿਰੋਧੀ ਪਾਰਟੀਆਂ ਨੂੰ ਵੋਟ ਪਾਈ ਹੈ, ਉਹਨਾਂ ਦੀ ਸਪੋਰਟ ਕੀਤੀ ਆ, ਇਹ ਪਾਰਟੀ ਦੇ ਜਿਹੜਾ ਹੈ ਪਾਰਟੀ ਦੇ ਪਿੱਠ ਵਿੱਚ ਛੁਰਾ ਮਾਰਨ ਵਾਲੀ ਗੱਲ ਕੀਤੀ ਹੈ। ਸੋ ਇਸ ਗੱਲ ਦੀ ਅਸੀਂ ਜਿਹੜੀ ਪੂਰੀ ਦੀ ਪੂਰੀ ਰਿਪੋਰਟ ਹੈ ਉਹ ਆਪਣੇ ਜ਼ਿਲ੍ਹਾ ਪ੍ਰਧਾਨ ਨੂੰ, ਸਟੇਟ ਪ੍ਰਧਾਨ ਨੂੰ, ਡਾਕਟਰ ਧਰਮਵੀਰ ਗਾਂਧੀ ਜੀ ਨੂੰ ਲਿਖਤੀ ਤੌਰ 'ਤੇ ਭੇਜ ਚੁੱਕੇ ਹਾਂ।
ਔਰ ਇਹ ਮੈਂ ਤੁਹਾਨੂੰ ਵਾਅਦੇ ਨਾਲ ਕਹਿ ਸਕਦਾ ਕਿ ਇਹ ਸਾਡਾ ਜਿਹੜਾ ਕੁੱਲ ਮਿਲਾ ਕੇ ਕੁਝ ਕੁ ਬੰਦਿਆਂ ਤੋਂ ਬਿਨਾਂ ਬਾਕੀ ਜੋ ਵੀ ਮਾਮਲਾ ਹੈ, ਇਹ ਸਾਡੇ ਪਰਿਵਾਰ ਦਾ ਮਾਮਲਾ। ਇਸ ਮਾਮਲੇ ਨੂੰ ਅਸੀਂ ਕੋਈ ਇਸ ਤਰ੍ਹਾਂ ਦਾ ਨਹੀਂ ਦਿਖਾਉਣਾ ਚਾਹੁੰਦੇ ਕਿ ਪਾਰਟੀ ਦੇ ਵਿੱਚ ਕੋਈ ਫੁੱਟ ਆ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਸਾਡੇ ਸਾਰੇ ਵੀਰ ਨੇ, ਉਹਨਾਂ ਦੇ ਨਾਲ ਬੈਠ ਕੇ ਅਸੀਂ ਗੱਲਬਾਤ ਕਰ ਰਹੇ ਹਾਂ ਔਰ ਉਹ ਗੱਲਬਾਤ ਦੇ ਰਾਹੀਂ ਅਸੀਂ ਹਰ ਮਸਲੇ ਨੂੰ ਜਿਹੜਾ ਸੁਲਝਾਉਣ ਦੀ ਕੋਸ਼ਿਸ਼ ਹੈ, ਉਹ ਕਰ ਰਹੇ ਹਾਂ। ਇਸ ਵਾਰ ਜੀ।
ਬੜਵਾਲ ਸਾਹਿਬ, ਤੁਹਾਡੇ ਤੇ ਆਰੋਪ ਇਹ ਲਗਾਏ ਨੇ ਵੀ ਇਹ ਫੰਡ ਦੀ ਦੁਰਵਰਤੋਂ ਕੀਤੀ ਹੈ, ਕੀ ਸੱਚਾਈ ਹੈਗੀ ਹੈ, ਤੁਸੀਂ ਦੱਸੋ ਸਾਡਾ।
ਇਸ ਤਰ੍ਹਾਂ ਹੈ ਜੀ, ਪੋਲੀਟੀਕਲ ਪਾਰਟੀਆਂ, ਸਾਰੀਆਂ ਪੋਲੀਟੀਕਲ ਪਾਰਟੀਆਂ ਜਦੋਂ ਆਪਾਂ ਇਲੈਕਸ਼ਨ ਦੇ ਵਿੱਚ ਜਾਂਦੇ ਹਾਂ ਜਾਂ ਆਪਾਂ ਡੇਲੀ ਦੇ ਕੰਮ ਕਾਰ ਚਲਾਉਂਦੇ ਹਾਂ ਤਾਂ ਉਹ ਪੈਸੇ ਨਾਲ ਚੱਲਦੀਆਂ ਨੇ। ਤੁਸੀਂ ਸਾਰੇ ਜਾਣਦੇ ਹੋ, ਹਰੇਕ ਇਲੈਕਸ਼ਨ ਦੇ ਵਿੱਚ ਪੈਸਾ ਖਰਚ ਹੁੰਦਾ। 2022 ਦੇ ਵਿੱਚ ਮੈਂ ਇਲੈਕਸ਼ਨ ਲੜਿਆ, ਜਿਹੜੇ ਸੱਜਣ ਉਸ ਦਿਨ ਮੇਰੇ ਵਿਰੁੱਧ ਇਲਜ਼ਾਮਬਾਜ਼ੀ ਕਰ ਰਹੇ ਸੀ, ਉਹ 2022 ਦੇ ਇਲੈਕਸ਼ਨ ਦੇ ਵਿੱਚ ਮੇਰੇ ਇਲੈਕਸ਼ਨ ਇੰਚਾਰਜ ਸੀ। ਇਹ ਦੱਸਦਿਆਂ ਮੈਨੂੰ ਬੇਹੱਦ ਦੁੱਖ ਹੋ ਰਿਹਾ ਕਿ ਉਹਨਾਂ ਦੇ ਇਲੈਕਸ਼ਨ ਇੰਚਾਰਜ ਹੁੰਦਿਆਂ ਮੇਰਾ ਫਾਈਨੈਂਸ਼ਲੀ ਇੰਨਾ ਨੁਕਸਾਨ ਹੋਇਆ ਕਿ ਮੇਰੇ ਕੋਲੇ ਚਾਰ ਕੁ ਟੁਕੜੇ ਜ਼ਮੀਨ ਦੇ ਸੀ, ਮੈਨੂੰ ਉਹ ਵੇਚਣੇ ਪਏ। ਉਹਨਾਂ ਲੋਕਾਂ ਦਾ ਕਿਰਦਾਰ ਇਹ ਹੈ, ਉਹਨਾਂ ਕਾਰਨ ਫਾਈਨੈਂਸ਼ੀਅਲ ਜਿਹੜੀ ਉਹਨਾਂ ਨੇ ਜੋ ਮਿਸਮੈਨੇਜਮੈਂਟ ਕੀਤੀ ਸੀ, ਜਿਸ ਤਰ੍ਹਾਂ ਲੁੱਟਿਆ ਕੁੱਟਿਆ ਸੀ। ਦੂਜੀ ਗੱਲ, ਜਿੱਥੋਂ ਤੱਕ ਪੈਸੇ ਦਾ ਸੰਬੰਧ ਆ, ਹਰੇਕ ਪਾਰਟੀ ਦੇ ਵਿੱਚ ਦਫ਼ਤਰਾਂ ਦੇ ਕੰਮ ਚਲਾਉਣ ਦੇ ਲਈ ਪੈਸੇ ਆਉਂਦੇ ਨੇ, ਸੱਜਣ ਮਿੱਤਰ ਵੀ ਉਹਦੇ ਵਿੱਚ ਕੰਟਰੀਬਿਊਟ ਕਰਦੇ ਨੇ, ਅਸੀਂ ਖੁਦ ਵੀ ਕੰਟਰੀਬਿਊਟ ਕਰਦੇ ਹਾਂ। ਜਿਹੜਾ ਪੈਸਾ ਜੇਕਰ ਕੋਈ ਤਿਲ ਫੁੱਲ ਪਾਰਟੀ ਵੱਲੋਂ ਆਇਆ ਸੀ ਤਾਂ ਉਹਦਾ ਹਿਸਾਬ ਕਿਤਾਬ ਸਾਡੀ ਪੂਰੀ ਟੀਮ ਦੇ ਕੋਲ ਹੈਗਾ। ਉਹ ਸਾਰਾ ਹਿਸਾਬ ਕਿਤਾਬ ਅਸੀਂ ਆਪਣੇ ਡਾਕਟਰ ਧਰਮਵੀਰ ਗਾਂਧੀ ਜੀ ਨੂੰ, ਆਪਣੀ ਹਾਈ ਕਮਾਂਡ ਨੂੰ ਤੇ ਜ਼ਿਲ੍ਹਾ ਪ੍ਰਧਾਨ ਨੂੰ ਆਲਰੇਡੀ ਦੇ ਚੁੱਕੇ ਹੋਏ ਹਾਂ। ਉਹਦੇ ਵਿੱਚ ਕੋਈ ਐਸੀ ਗੱਲ ਨਹੀਂ ਹੈਗੀ, ਸਾਡੇ ਕੋਲੇ ਕੰਪਲੀਟ ਰਿਕਾਰਡ ਆ। ਔਰ ਮੇਰੀ ਟੀਮ ਜਿਹੜੀ ਆ, ਸਾਰੀ ਦੀ ਸਾਰੀ ਟੀਮ ਨੇ ਜੋ ਮੈਨੇਜਮੈਂਟ ਕੀਤੀ ਆ, ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ, ਬਹੁਤ ਸ਼ਾਨਦਾਰ ਢੰਗ ਨਾਲ ਕੀਤੀ ਆ। ਜੋ ਤੁਲ ਫਿਰ ਕਿਤੇ ਆਇਆ ਸੀ, ਉਹ ਅਸੀਂ ਅੱਗੇ ਭੇਜਿਆ, ਜਿਸ ਤਰ੍ਹਾਂ ਜਿਸ ਤਰ੍ਹਾਂ ਦੀ ਜ਼ਰੂਰਤ ਸੀ ਜਨਰਲ।
ਦਰਬਾਰਾ ਸਿੰਘ ਜੀ, ਤੁਸੀਂ ਇਹ ਹੁਣ ਇਹ ਦੱਸਿਆ ਵੀ ਉਹਨਾਂ ਨੇ ਤੁਹਾਡੀ ਚੋਣ ਵੇਲੇ ਫੰਡ ਜਿਹੜੇ ਸੀਗੇ ਜਾਂ ਤੁਹਾਡੇ ਪੈਸਾ ਸੀਗਾ, ਉਹਦੀ ਦੁਰਵਰਤੋਂ ਕੀਤੀ ਹੈ। ਇਹ ਅੱਜ ਦੱਸਣ ਲੱਗੇ ਹੋ ਜਦੋਂ ਉਹਨਾਂ ਨੇ ਆਰੋਪ ਲਾਏ ਨੇ, ਇਹ ਪਹਿਲਾਂ ਕਿਉਂ ਨਹੀਂ ਦੱਸਿਆ?
ਇਸ ਤਰ੍ਹਾਂ ਹੈ ਜੀ, ਜੋ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਗੱਲਾਂ ਹੁੰਦੀਆਂ ਨੇ, ਮੈਂ ਸਮਝਦਾ ਕਿ ਉਹਨਾਂ ਨੂੰ ਪਰਿਵਾਰਕ ਸੀਮਾਵਾਂ ਤੱਕ ਹੀ ਰੱਖਿਆ ਜਾਣਾ ਚਾਹੀਦਾ। ਪਰ ਜੇ ਕੋਈ ਆਦਮੀ ਧਰਮ ਦੀ ਆੜ ਦੇ ਵਿੱਚ, ਜੇ ਕੋਈ ਆਦਮੀ ਕਿਰਦਾਰ ਦੇ ਵਿੱਚ ਗਿਰ ਜਾਵੇ ਔਰ ਅਜਿਹੀਆਂ ਗੱਲਾਂ ਕਰੇ ਜਿਹੜੀਆਂ ਸਮਾਜਿਕ ਰੁਤਬੇ ਦੇ ਅਗੇਂਸਟ ਹੋਣ, ਤੁਹਾਨੂੰ ਨੁਕਸਾਨ ਪਹੁੰਚਾਉਂਦੀਆਂ ਹੋਣ, ਤਾਂ ਉਦੋਂ ਮੈਂ ਸਮਝਦਾ ਕਿ ਇਹ ਗੱਲਾਂ ਕਰਨੀਆਂ ਜ਼ਰੂਰੀ ਹੋ ਜਾਂਦੀਆਂ ਨੇ। ਇਸ ਕਰਕੇ ਮੈਂ ਗੱਲ ਕੀਤੀ ਹੈ।
ਦਰਬਾਰਾ ਸਿੰਘ ਜੀ, ਇੱਕ ਹਰਦਿਆਲ ਸਿੰਘ ਕੰਬੋਜ ਦਾ ਤੁਸੀਂ ਨਾਂ ਲਿਆ, ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਵੀ ਸ਼ੇਅਰ ਹੋਈਆਂ ਨੇ। ਕੀ ਮਾਮਲਾ ਹੈ ਕਿ ਹਰਦਿਆਲ ਸਿੰਘ ਕੰਬੋਜ ਇੱਥੇ ਦਖਲਅੰਦਾਜ਼ੀ ਕਰ ਰਹੇ ਨੇ, ਜਿਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਦੇ ਬਾਰੇ ਵਿੱਚ ਲਿਖਿਆ ਸੋਸ਼ਲ ਮੀਡੀਆ ਤੇ?
ਸਰ, ਮੈਂ ਇਸ ਮਾਮਲੇ ਦੇ ਵਿੱਚ ਸਿਰਫ ਇਹ ਕਹਿ ਸਕਦਾ ਕਿ ਸਾਰਾ ਹਲਕਾ ਇਹ ਜਾਣਦਾ ਕਿ ਜਿਹੜੇ ਲੋਕ ਇਹ ਮੀਟਿੰਗ ਕਰ ਰਹੇ ਸੀ, ਉਹਨਾਂ ਦਾ ਉਸ ਲੀਡਰ ਦੇ ਨਾਲ ਕੀ ਸੰਬੰਧ ਆ। ਸਾਰਾ ਹਲਕਾ ਇਸ ਗੱਲ ਨੂੰ ਜਾਣਦਾ, ਮੈਨੂੰ ਜ਼ਿਆਦਾ ਕਹਿਣ ਦੀ ਲੋੜ ਨਹੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਉਹਨਾਂ ਨਾਲ ਰਿਲੇਸ਼ਨ ਨੇ, ਕਿਸ ਤਰ੍ਹਾਂ ਕਿਸ ਤਰ੍ਹਾਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਸੋ ਮੈਂ ਇਹਦੇ ਬਾਰੇ ਜ਼ਿਆਦਾ ਕੁਝ ਨਹੀਂ ਕਹਿਣਾ ਕਿਉਂਕਿ ਸਾਡੀ ਪਾਰਟੀ ਦਾ ਮਾਮਲਾ। ਪਰ ਇਹ ਜ਼ਰੂਰ ਆ ਕਿ ਜਿਹੜੇ ਲੋਕ ਉਹਨਾਂ ਲੀਡਰ ਸਾਹਿਬਾਨ ਦੇ ਨਾਲ ਐਸੋਸੀਏਟ ਨੇ, ਉਹਨਾਂ ਲੋਕਾਂ ਨੇ ਹੀ ਇਹ ਮੀਟਿੰਗ ਆਯੋਜਿਤ ਕੀਤੀ ਸੀ। ਇਹ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ।
ਪ੍ਰਧਾਨ ਜੀ, ਇੱਕ ਜਿਹੜਾ ਉਹਨਾਂ ਨੇ ਕਿਹਾ ਸੀਗਾ ਵੀ ਸਾਨੂੰ ਜਿਹੜਾ ਸੂਬਾ ਪ੍ਰਧਾਨ ਵੱਲੋਂ ਵੀ ਆਦੇਸ਼ ਮਿਲਿਆ, ਜਿਹੜੀ ਮੀਟਿੰਗ ਕਰਕੇ ਉਹਨਾਂ ਨੇ ਜੋ ਕੁਝ ਉਸ ਦਿਨ ਮੀਟਿੰਗ ਕੀਤੀ ਸੀ, ਉਹ ਮੀਟਿੰਗ ਸੁਣੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਸੂਬਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਡਾਕਟਰ ਧਰਮਵੀਰ ਗਾਂਧੀ ਸਾਡੇ ਮਾਨਯੋਗ MP ਸਾਹਿਬ, ਸਾਰਿਆਂ ਦੀਆਂ ਹਦਾਇਤਾਂ ਹੁੰਦੀਆਂ ਨੇ ਕਿ ਤੁਸੀਂ ਮੀਟਿੰਗਾਂ ਕਰੋ, ਹਲਕੇ ਦੇ ਵਿੱਚ ਜਾਓ, ਲੋਕਾਂ ਦੇ ਨਾਲ ਤਾਲਮੇਲ ਵਧਾਓ। ਲੇਕਿਨ ਇੱਕ ਪ੍ਰੋਸੀਜਰ ਹੁੰਦਾ ਪਾਰਟੀ ਦਾ, ਪਾਰਟੀ ਦਾ ਇੱਕ ਸਿਸਟਮ ਆ, ਕਾਂਸਟੀਟਿਊਸ਼ਨ ਆ ਕਿ ਇਸ ਹਲਕੇ ਦੇ ਵਿੱਚ, ਇਸ ਬਲਾਕ ਦੇ ਵਿੱਚ ਮੀਟਿੰਗ ਕਰਨ ਦਾ ਅਧਿਕਾਰਤ ਕੌਣ ਆ। ਸਰਦਾਰ ਰਣਜੀਤ ਸਿੰਘ ਬੈਠੇ ਨੇ, ਇਹਨਾਂ ਨੂੰ ਪੁੱਛੋ ਵੀ ਇਹਨਾਂ ਦੀ ਨੌਲੇਜ ਸੀ ਉਹ ਮੀਟਿੰਗ। ਇਸ ਗੱਲ 'ਤੇ ਅਸੀਂ ਇਤਰਾਜ਼ ਕਰ ਰਹੇ ਹਾਂ। ਗੈਰ ਅਧਿਕਾਰਤ ਮੀਟਿੰਗ, ਕਿਸੇ ਨੂੰ ਕੋਈ ਪਤਾ ਨਹੀਂ, ਮੈਨੂੰ ਨਹੀਂ ਪਤਾ, ਬਲਾਕ ਪ੍ਰਧਾਨ ਨੂੰ ਨਹੀਂ ਪਤਾ, ਜ਼ਿਲ੍ਹਾ ਪ੍ਰਧਾਨ ਨੂੰ ਨਹੀਂ ਪਤਾ, ਹੋਰ ਕਿਸੇ ਨੂੰ ਨਹੀਂ ਪਤਾ। ਸੋ ਇਸ ਗੱਲ 'ਤੇ ਅਸੀਂ ਇਤਰਾਜ਼ ਕਰਦੇ ਹਾਂ।
ਇੱਕ ਗੱਲ ਦਾ ਜਵਾਬ ਇਹ ਦਿਓ ਵੀ ਜਿਹੜੇ ਉਹ ਕਹਿ ਰਹੇ ਨੇ ਵੀ ਇਹ ਪ੍ਰਤੀ ਬੂਥ 10,000 ਰੁਪਇਆ ਖਰਚੇ ਦਾ ਆਇਆ ਸੀ, ਇਹਦੇ ਬਾਰੇ ਦੱਸੋ, 5 ਆਏ ਸੀ ਕਿ 10 ਆਏ ਸੀ? ਉਹ ਦੱਸ ਕੇ ਜਿਹਨੇ ਆਪਣੇ 5 ਬਣਦੇ, 5 ਹੀ ਆਉਂਦਾ।
ਉਹ ਜਿਹੜੀ ਉਹ ਇੱਕ ਪੱਤਰਕਾਰ ਸਾਹਿਬਾਨ ਬੇਨਤੀ ਹੈ, ਜਿਹੜੀਆਂ ਇੰਟਰਨੈਸ਼ਨਲ
ਇੱਕ ਮਿੰਟ, ਦੁਬਾਰਾ।
ਸਾਰੀਆਂ ਮਤਲਬ ਰਜਿਸਟਰਡ ਹੁੰਦੀਆਂ ਹੈ, ਅੰਤਰਰਾਸ਼ਟਰੀ
ਅੰਤਰਰਾਸ਼ਟਰੀ ਦੁਬਾਰਾ ਕਰ ਦਿਓ, ਦੁਬਾਰਾ ਕਰੋ।
ਨੈਸ਼ਨਲ ਪਾਰਟੀਆਂ ਸਾਰੀਆਂ, ਉਹਨਾਂ ਪਾਰਟੀਆਂ ਦਾ ਜਿਹੜਾ ਚੰਦਾ ਹੁੰਦਾ ਹੈ ਉਹ ਬਕਾਇਦਾ, ਤੁਹਾਨੂੰ ਵੀ ਪੱਤਰਕਾਰ ਸਾਹਿਬਾਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ ਕਿ ਹਰ ਪਾਰਟੀ ਜਿਹੜੀ ਹੈ, ਜਿਹਦਾ ਉਹਦੀ ਟਿਕਟ 'ਤੇ ਚੋਣ ਨਿਸ਼ਾਨ 'ਤੇ ਚੋਣ ਲੜਦਾ ਹੈ, ਭਾਵੇਂ ਉਹ MLA ਹੋਵੇ, ਭਾਵੇਂ ਉਹ MP ਹੋਵੇ, ਪਾਰਟੀ ਉਹਨਾਂ ਨੂੰ ਚੰਦਾ ਭੇਜਦੀ ਹੈ, ਸਟੇਟ ਨੂੰ ਭੇਜਦੀ ਹੈ, ਸਟੇਟ ਅੱਗੇ ਉਹਨੂੰ ਡਿਵਾਈਡ ਕਰਕੇ ਹਰ ਹਲਕੇ ਨੂੰ ਭੇਜਦੀ ਹੈ। ਕੋਈ ਇਸ ਹਲਕੇ ਵਾਸਤੇ ਸਪੈਸ਼ਲੀ ਜੇ ਤਾਂ ਕੋਈ ਪੈਸਾ ਆਇਆ ਹੋਵੇ, ਜਾਂ ਮੈਂ ਤੁਹਾਡੀ ਗੱਲ ਦਾ ਉੱਥੇ ਹੀ ਉਸ ਗੱਲ ਦਾ ਜਵਾਬ ਦੇ ਰਿਹਾ ਕਿ ਹਰ ਵਾਰ ਪਿਛਲੀਆਂ 1986 ਤੋਂ ਲੈ ਕੇ ਹੁਣ ਤੱਕ ਦੀਆਂ ਕੋਈ ਪਰ ਬੂਥ 10,000 ਜਾਂ 5,000 ਜਾਂ 15,000 ਕਿਸੇ ਨੇ ਭੇਜਿਆ ਹੋਵੇ ਤਾਂ ਵੀ ਅਸੀਂ ਦੇਣਦਾਰ ਹਾਂ। ਪਾਰਟੀ ਜਿੰਨੇ ਹੀ ਡਿਸਾਈਡ ਕਰਕੇ, ਅਸੀਂ ਵਾਰ-ਵਾਰ ਇਹ ਗੱਲ ਕਹਿੰਦੇ ਰਹੇ ਹਾਂ ਕਿ ਅਸੀਂ ਗਰੀਬ ਬੰਦੇ ਹਾਂ, ਅਸੀਂ ਲੋਕਾਂ ਤੋਂ ਤਿਲ ਫੁੱਲ ਲੈ ਕੇ ਪਾਰਟੀ ਚਲਾ ਰਹੇ ਹਾਂ। ਗਾਂਧੀ ਜੀ ਜਿਹੜੇ ਸਾਡੇ ਉਹ ਇੱਕ ਇਮਾਨਦਾਰ ਸ਼ਖਸੀਅਤ ਨੇ, ਉਹਨਾਂ ਨੇ ਇੱਕ ਸਾਫ਼ ਕਹਿ ਦਿੱਤਾ ਸੀ ਕਿ ਤੁਸੀਂ ਆਪ ਚਲਾਉਣਾ ਹੈ ਉੱਥੇ ਦਫ਼ਤਰ। ਡੇਢ ਮਹੀਨਾ ਅਸੀਂ ਇੱਕ ਇਹ ਦਫ਼ਤਰ ਚਲਾ ਕੇ ਰੱਖਿਆ ਹੈ ਔਰ ਡੇਢ ਮਹੀਨੇ ਦੇ ਵਿੱਚ ਅਸੀਂ ਜਿਹੜਾ ਇੱਥੋਂ ਚਲਾਉਂਦੇ ਸੀ, ਉਸ ਤੋਂ ਬਾਅਦ ਸਾਡੀ ਵਾਰ-ਵਾਰ ਕਹਿਣਾ, ਜ਼ਿਲ੍ਹਾ ਪ੍ਰਧਾਨ ਨੂੰ ਕਹਿਣਾ, ਕੈਂਡੀਡੇਟ ਨੂੰ ਕਹਿਣਾ, ਜੋ ਸਾਨੂੰ ਤਿਲ ਫੁੱਲ ਮਿਲਿਆ ਹੈ, ਉਹ ਕੋਈ 10,000 ਜਾਂ 5,000 ਬੂਥ ਪ੍ਰਤੀ ਨਹੀਂ ਮਿਲਿਆ ਹੈਗਾ। ਉਹ ਡਿਵਾਈਡ ਹੁੰਦਾ ਉੱਥੇ ਕਿ ਇੰਨੇ ਬੂਥ ਨੇ, ਇੰਨੀਆਂ ਮਤਲਬ ਪੰਚਾਇਤਾਂ ਨੇ, ਉਹਨਾਂ ਦੇ ਹਿਸਾਬ ਨਾਲ ਪੈਸਾ ਆਉਂਦਾ ਕਿ ਜਿਹੜਾ ਅੱਗੇ ਜਿਹੜੇ ਸਾਡੇ ਕਈ ਸਾਡੇ ਜਿਹੜੇ ਬੂਥ ਲੈਵਲ ਦੇ ਵਰਕਰ ਨੇ ਉਹ ਕਮਜ਼ੋਰ ਸੀ।
ਉਹਨਾਂ ਨੂੰ ਅਸੀਂ ਪਿਛਲੇ ਇਲੈਕਸ਼ਨਾਂ 'ਚ ਵੀ ਦਿੰਦੇ ਰਹੇ ਹਾਂ ਵੀ ਟੈਂਟ ਲਾਓ, ਜਾ ਕੇ ਕੁਰਸੀਆਂ ਲਾਓ, ਤੁਸੀਂ ਆਹ ਜਿਹੜੇ ਚੀਜ਼ਾਂ ਨੇ ਲਾ ਕੇ ਗੱਡੀਆਂ ਦਿੰਦੇ ਆ ਜੀ ਇਲੈਕਸ਼ਨ ਵਾਲੇ ਦਿਨ ਵੋਟਾਂ ਪਾਉਣ ਵਾਸਤੇ। ਉਹ ਖਰਚੇ, ਉਹ ਪੱਤਰਕਾਰ ਸਾਹਿਬਾਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਖਰਚੇ ਸੀ, ਨਾ ਕਿ ਕਿਸੇ ਦੇ ਕੋਈ 10,000 ਪ੍ਰਤੀ ਬੂਥ ਆਇਆ, ਨਾ ਕੋਈ 5,000 ਪ੍ਰਤੀ ਬੂਥ ਆਇਆ। ਇਹ ਉਹਨਾਂ ਲੋਕਾਂ ਨੂੰ ਭਰਮ ਭੁਲੇਖਾ ਹੈ।
ਇਹ ਸਾਡਾ ਸਵਾਲ ਨਹੀਂ, ਉਹਨਾਂ ਦਾ ਜਵਾਬ ਸਾਨੂੰ ਲੱਗਦਾ ਵੀ ਉਹ 10,000 ਦੇ ਕਹਿ ਰਹੇ ਨੇ, 10,000 ਰੁਪਇਆ ਆਇਆ ਹੈ।
ਮੈਂ ਉਹਨਾਂ ਨੂੰ, ਮੈਂ ਤੁਹਾਡੇ ਥਰੂ ਉਹਨਾਂ ਨੂੰ ਜਵਾਬ ਦੇ ਰਿਹਾ ਜੀ, ਮੈਂ ਤੁਹਾਡੇ ਥਰੂ ਪੱਤਰਕਾਰ ਸਾਹਿਬਾਨਾਂ ਦੇ ਥਰੂ ਉਹਨਾਂ ਮਹਾਰਥੀਆਂ ਨੂੰ ਜਵਾਬ ਦੇ ਰਿਹਾ ਕਿ ਜਿਹੜੇ ਦੋਸ਼ ਲਾ ਰਹੇ ਨੇ ਕਿ ਪੈਸੇ ਆਏ ਤਾਂ ਸਰਦਾਰ ਦਰਬਾਰਾ ਸਿੰਘ ਜੀ ਉਹਨਾਂ ਨੂੰ ਹੜੱਪ ਗਏ ਨੇ ਜਾਂ ਕਰ ਗਏ ਨੇ, ਇਹ ਬਿਲਕੁਲ ਝੂਠ ਹੈ।
ਉਹਨਾਂ ਜੋ
ਅਸੀਂ ਬੈਠੇ ਹਾਂ, ਨਿਰਮਲ ਸਿੰਘ ਪੰਨੂ ਬੈਠਾ ਹੈ, ਰਣਜੀਤ ਸਿੰਘ ਬੈਠਾ ਹੈ, ਮੋਹਰ ਸਿੰਘ ਬੈਠਾ ਹੈ, ਬਾਜ ਸਿੰਘ ਬੈਠਾ, ਸਮੁੱਚੀ ਸਾਡੀ ਸ਼ਹਿਰ ਦਾ ਸਿਟੀ ਪ੍ਰਧਾਨ ਬੈਠਾ ਹੈਪੀ, ਮਤਲਬ ਸਾਰੇ ਪਵਨ ਪਟਵਾਰੀ ਜੀ ਬੈਠੇ ਨੇ। ਅਸੀਂ ਸਾਰੀ ਟੀਮ ਨੇ ਉਹ ਡਿਵਾਈਡ ਕਰਕੇ ਜਿੰਨਾ ਖਰਚਾ ਸੀ ਸਾਰਾ ਖਰਚਾ ਬਣਾ ਕੇ ਉਸ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਅਸੀਂ ਉਹ ਆਪਣੀ ਹਾਈ ਕਮਾਂਡ ਨੂੰ, ਜ਼ਿਲ੍ਹਾ ਪ੍ਰਧਾਨ ਨੂੰ, ਕੈਂਡੀਡੇਟ ਨੂੰ, ਗਾਂਧੀ ਜੀ ਨੂੰ ਅਸੀਂ ਸਾਰਾ ਉਹਨਾਂ ਨੂੰ ਦੇ ਦਿੱਤਾ ਹੈ। ਇਹਨਾਂ ਨੂੰ ਅਸੀਂ ਕਿਸ ਚੀਜ਼ ਦਾ ਹਿਸਾਬ ਦਈਏ? ਸਰਦਾਰ ਦਰਬਾਰਾ ਸਿੰਘ ਜੀ ਨੇ ਪਹਿਲਾਂ ਕਿਹਾ ਹੈ ਕਿ ਇੱਕ ਤਾਂ ਅੰਮ੍ਰਿਤਸਰ BJP ਦੀ ਸਪੋਰਟ ਕਰ ਰਿਹਾ ਸੀ, ਇੱਕ ਲੁਧਿਆਣੇ BJP ਦੀ ਸਪੋਰਟ ਕਰ ਰਿਹਾ ਸੀ, ਇੱਕ ਇੱਥੇ ਜਿਹੜਾ ਮਹਾਰਥੀ ਸੀ ਉਹਦਾ ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ ਵੀ ਉਹ ਕਿੱਥੇ ਕਿੱਥੇ ਸਪੋਰਟ ਕਰ ਰਹੇ ਸੀ। ਜਿਹੜੇ BJP ਦੀ ਸਪੋਰਟ ਕਰ ਰਹੇ ਨੇ, ਮਹਾਰਾਣੀ ਦੀ ਸਪੋਰਟ ਕਰ ਰਹੇ ਨੇ, ਉਹ ਉਹਨਾਂ ਦਾ ਅਧਿਕਾਰ ਹੀ ਨਹੀਂ ਸਾਡੇ ਤੋਂ ਕੋਈ ਹਿਸਾਬ ਮੰਗ ਲੈਣ। ਸਾਡੇ ਤੋਂ ਹਿਸਾਬ ਮੰਗੇ ਪਾਰਟੀ, ਸਾਡੇ ਤੋਂ ਹਿਸਾਬ ਮੰਗੇ ਕੈਂਡੀਡੇਟ, ਅਸੀਂ ਉਹਨਾਂ ਨੂੰ ਆਲਰੇਡੀ ਦੇ ਚੁੱਕੇ ਹਾਂ ਪਹਿਲਾਂ।
ਇੱਕ ਉਹਨਾਂ ਮੰਗ ਕੀਤੀ ਹੈ ਹਲਕਾ ਇੰਚਾਰਜ ਬਦਲਣ ਦੀ, ਉਹਦੇ ਬਾਰੇ ਕੀ?
ਉਹ ਕਹਿੰਦੇ ਸੀ ਨਹੀਂ, ਉਹ ਕਹਿੰਦੇ ਸੀ ਅਸੀਂ ਟਕਸਾਲੀ ਹਾਂ।
ਨਹੀਂ, ਉਹ ਆਪਣਾ ਕੰਬੋਜ ਸਾਹਿਬ ਠੀਕ ਹੈ, ਮੰਗ ਹਰ ਇੱਕ ਕਰ ਸਕਦਾ ਹੈ। ਹਲਕਾ ਇੰਚਾਰਜ ਲਾਇਆ ਪ੍ਰਦੇਸ਼ ਕਾਂਗਰਸ ਨੇ, ਟਿਕਟ ਦਿੱਤੀ ਕਾਂਗਰਸ ਪਾਰਟੀ ਨੇ ਇਹਨਾਂ ਨੂੰ, ਉਸ ਤੋਂ ਬਾਅਦ ਇਹਨਾਂ ਨੇ ਹਲਕਾ ਇੰਚਾਰਜ ਇਹ ਨੇ, ਉਹ ਕਾਂਗਰਸ ਪਾਰਟੀ ਦਾ ਹੀ ਅਧਿਕਾਰ ਹੈ। ਉਹਨਾਂ ਨੇ ਦੇਖਣਾ ਹੈ, ਲੋਕਾਂ ਦੀ ਪਬਲਿਸਿਟੀ ਦੇਖਣੀ ਹੈ, ਲੋਕਾਂ ਦੇ ਵਿੱਚ ਰੁਝਾਨ ਦੇਖਣਾ ਹੈ ਕਿ ਸਰਦਾਰ ਦਰਬਾਰਾ ਸਿੰਘ ਕੰਮ ਕਰ ਰਿਹਾ, ਉੱਥੇ ਕੌਣ ਕਰ ਰਿਹਾ। ਇਲੈਕਸ਼ਨ ਦੇ ਵਿੱਚ ਧਰਮਵੀਰ ਗਾਂਧੀ ਜੀ ਦੇ ਇਲੈਕਸ਼ਨ ਜਿੱਦਣ ਸਟਾਰਟ ਹੋਇਆ, ਇਹ ਮਹਾਰਥੀ ਰਾਜਪੁਰੇ ਮੀਟਿੰਗ ਕਰ ਰਹੇ ਸੀ ਗਾਂਧੀ ਜੀ ਦੇ ਖਿਲਾਫ, ਇਹਨਾਂ ਦੇ ਲੀਡਰ ਦੇ ਕਹਿਣੇ 'ਤੇ। ਮੈਨੂੰ ਇਹ ਗੱਲ ਕੋਈ ਝਿਜਕ ਨਹੀਂ ਹੈਗਾ। ਇਹਨਾਂ ਦੇ ਲੀਡਰ ਨੇ ਰਾਜਪੁਰੇ 'ਚ ਮੀਟਿੰਗ ਕੀਤੀ ਹੋਈ ਸੀ ਗਾਂਧੀ ਦੇ ਖਿਲਾਫ, ਔਰ ਅਸੀਂ ਧਰਮਵੀਰ ਗਾਂਧੀ ਦੀ ਜਿਹੜੀ ਮੀਟਿੰਗ ਸੀ ਉਹ ਹਲਕੇ ਸ਼ਤਰਾਣੇ ਵਿੱਚ ਰੱਖੀ ਹੋਈ ਸੀ। ਇਹ ਸਾਡੇ ਤੋਂ ਪੁੱਛਦੇ ਨੇ।
ਜਿਹੜੇ ਤੁਹਾਡੇ ਐਂਟੀ ਵਾਲਾ ਬੋਲ ਰਹੇ ਨੇ, ਕਾਂਗਰਸ ਖਿਲਾਫ ਦੇ ਬੋਲ ਰਹੇ ਨੇ, ਕੀ ਕਾਰਵਾਈ ਉਹਨਾਂ ਦੇ ਖਿਲਾਫ ਹੋਊਗੀ ਤੁਹਾਡੇ ਵੱਲੋਂ?
ਕਿਵੇਂ ਜੀ?
ਜਿਹੜੇ ਤੁਹਾਡੇ ਐਂਟੀ ਬੋਲ ਰਹੇ ਨੇ ਵੀ
ਹਾਂਜੀ,
ਜਿਹੜੇ
ਪੱਤਰਕਾਰ ਇਹ ਕਰਦੇ
ਕੀ ਮੰਗ ਕਰੋਗੇ ਪਾਰਟੀ
ਕਹਿੰਦੇ ਅਸੀਂ ਟਕਸਾਲੀ ਹਾਂ।
ਹਾਈ ਕਮਾਂਡ ਤੋਂ ਮੰਗ ਕਰੋ, ਹਾਈ ਕਮਾਂਡ ਤੋਂ।
ਹਾਈ ਕਮਾਂਡ ਤੋਂ? ਪਾਰਟੀ ਹਾਈ ਕਮਾਂਡ ਤੋਂ ਕੀ ਮੰਗ ਕਰੋਗੇ ਇਹਨਾਂ ਬਾਰੇ?
ਅਸੀਂ ਹਾਈ ਕਮਾਂਡ ਦੇ ਕੋਲ ਜਾ ਚੁੱਕੇ ਹਾਂ, ਹਾਈ ਕਮਾਂਡ ਨਾਲ ਸਾਡੀ ਡਿਸਕਸ ਹੋ ਚੁੱਕੀ ਹੈ। ਸਾਡਾ ਜ਼ਿਲ੍ਹੇ ਪ੍ਰਧਾਨ ਜਿੱਦਣ ਇਹਨਾਂ ਨੇ ਮੀਟਿੰਗ ਕੀਤੀ ਹੈ, ਵਾਰ-ਵਾਰ ਸਾਡੇ ਨਾਲ ਅਟੈਚ ਸੀ, ਪ੍ਰਦੇਸ਼ ਕਾਂਗਰਸ ਸਾਡੇ ਨਾਲ ਅਟੈਚ ਸੀ, ਹੁਣ ਵੀ ਸਾਡੇ ਨਾਲ ਅਟੈਚ ਨੇ। ਧਰਮਵੀਰ ਗਾਂਧੀ ਜੀ ਨੂੰ ਸਾਰੀ ਅਸੀਂ ਲਿਖਤੀ ਰਿਪੋਰਟ ਦੇ ਚੁੱਕੇ ਹਾਂ। ਅਸੀਂ ਮੰਗ ਕੋਈ ਨਹੀਂ, ਇਹ ਇਲਾਕੇ ਦੀ ਮੰਗ ਹੈ। ਇਲਾਕੇ ਨੇ ਸਰਦਾਰ ਦਰਬਾਰਾ ਸਿੰਘ ਨੂੰ ਇੰਚਾਰਜ ਲਾਇਆ ਔਰ ਪ੍ਰਦੇਸ਼ ਕਾਂਗਰਸ ਕਮੇਟੀ ਨੇ ਪ੍ਰਧਾਨ ਜੀ ਰਾਜਾ ਵੜਿੰਗ ਜੀ ਨੇ ਲਾਇਆ। ਇਹ ਨਾ ਮੈਂ ਲਾਇਆ ਨਾ ਉਹਨਾਂ ਨੇ ਲਾਇਆ, ਇਹ ਪਾਰਟੀ ਦਾ ਮਾਮਲਾ ਹੈ, ਪਾਰਟੀ ਵੇਖਣਾ।
ਦਰਬਾਰਾ ਸਿੰਘ ਜੀ, ਅਗਲੀ ਕਾਰਵਾਈ ਬਾਰੇ ਦੱਸ ਦਿਓ ਬਸ।
ਇਹ ਅਸੀਂ ਜਿਹੜੀ ਆ ਸਪਸ਼ਟੀਕਰਨ ਦੇਣ ਵਾਸਤੇ ਜਿਹੜਾ ਉਹਨਾਂ ਨੇ ਬਲੇਮ ਲਾਏ ਸੀਗੇ, ਸਾਡੇ ਹਲਕਾ ਇੰਚਾਰਜ ਤੇ ਲਾਏ ਸੀ, ਜਿਹੜੀ ਸਾਡੀ ਸਾਰੀ ਟੀਮ ਦੇ ਉੱਤੇ ਲਾਏ ਸੀਗੇ, ਸਰਦਾਰ ਦਰਬਾਰਾ ਸਿੰਘ ਨੇ ਉਹ ਜਿਹੜਾ ਸਪਸ਼ਟੀਕਰਨ ਦੇ ਦਿੱਤਾ। ਇਹੋ ਜਿਹੀ ਕੋਈ ਗੱਲ ਨਹੀਂ। ਇਹ ਸਾਡਾ ਪਰਿਵਾਰਕ ਦਾ ਜਿਹੜਾ ਇਹ ਮੈਟਰ ਸੀਗਾ। ਪਰਿਵਾਰ ਦੇ ਵਿੱਚ ਚਾਰ ਬਰਤਨ ਭਾਂਡੇ ਹੁੰਦੇ ਨੇ, ਥੋੜ੍ਹਾ ਬਹੁਤਾ ਖੜਕਾ ਦੜਕਾ ਹੋ ਜਾਂਦਾ। ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਜਿਹੜਾ ਸਾਡਾ ਕੋਈ ਘਰੇਲੂ ਆਪਣਾ ਪਾਰਟੀ ਦਾ ਕਲੇਸ਼ ਹੈ, ਇਹਨੂੰ ਨਜਿੱਠਾਂਗੇ ਅਸੀਂ।